ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਦਰਸ਼ਕੋ, ਸਵਾਗਤ ਹੈ ਤੁਹਾਡਾ Rajpura khabarnama web news channel ਦੇ ਵਿੱਚ। ਇਹ ਜੋ ਤਸਵੀਰਾਂ ਤੁਸੀਂ ਸਕਰੀਨ ਉੱਤੇ ਵੇਖ ਰਹੇ ਹੋ, ਇਹ ਤਸਵੀਰਾਂ ਦੇਸ਼ ਦੇ ਲੋਕਤੰਤਰ ਦੇ ਮਹਾਪਰਵ ਦੀਆਂ ਹਨ। ਲੋਕਤੰਤਰ ਦੇ ਮਹਾਪਰਵ ਨੂੰ ਲੈ ਕੇ ਅੱਜ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਪੁਖਤਾ ਪ੍ਰਬੰਧਾਂ ਕਾਰਨ ਅਮਨੋ ਅਮਾਨ ਦੇ ਨਾਲ ਇਹ ਮਹਾਪਰਵ ਨੇਪਰੇ ਚੜਿਆ ਹੈ। ਇੱਥੇ ਦੱਸ ਦਈਏ ਕਿ ਸਿਵਲ ਪ੍ਰਸ਼ਾਸਨ ਵੱਲੋਂ ਲੋਕਤੰਤਰ ਦੇ ਮਹਾਪਰਵ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਗਏ ਸਨ। ਕਾਬਲੇ ਗੌਰ ਹੈ ਕਿ ਸ਼ਹਿਰ ਰਾਜਪੁਰਾ ਦੇ ਹਰ ਪੋਲਿੰਗ ਬੂਥ ਉੱਤੇ ਵੋਟ ਪਾਉਣ ਲਈ ਆਉਣ ਵਾਲੇ ਵੋਟਰਾਂ ਲਈ ਹਵਾਦਾਰ ਪੱਖੇ ਅਤੇ ਕੂਲਰਾਂ ਦਾ ਇੰਤਜ਼ਾਮ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਸੀ। ਇਸੇ ਤਰ੍ਹਾਂ ਕੜਕਦੀ ਗਰਮੀ ਤੋਂ ਬਚਾਅ ਦੇ ਲਈ ਹਰ ਪੋਲਿੰਗ ਬੂਥ ਉੱਤੇ ਠੰਡੇ ਅਤੇ ਮਿੱਠੇ ਪਾਣੀ ਦਾ ਵੀ ਇੰਤਜ਼ਾਮ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਸੀ। ਇਸ ਤੋਂ ਇਲਾਵਾ ਬਜ਼ੁਰਗਾਂ ਦੇ ਲਈ ਹਰ ਪੋਲਿੰਗ ਬੂਥ ਉੱਤੇ ਵੀਲ ਚੇਅਰ ਦਾ ਇੰਤਜ਼ਾਮ ਕੀਤਾ ਗਿਆ ਸੀ। ਅੱਜ ਦੇ ਮਹਾਪਰਵ ਮੌਕੇ ਵੋਟਰਾਂ ਵੱਲੋਂ ਵੀ ਆਪਣੇ ਮਨਪਸੰਦ ਉਮੀਦਵਾਰਾਂ ਨੂੰ ਵੋਟਾਂ ਪਾਈਆਂ ਗਈਆਂ। ਹੁਣ ਚਾਰ ਜੂਨ ਨੂੰ ਹਰ ਪਾਰਟੀ ਦੇ ਉਮੀਦਵਾਰ ਦੀ ਕਿਸਮਤ ਦੇ ਦਰਵਾਜ਼ੇ ਖੋਲੇ ਜਾਣਗੇ। ਸੁਣੋ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਕੀਤੇ ਪ੍ਰਬੰਧਾਂ ਦੀ ਜਾਣਕਾਰੀ ਸਾਂਝੀ ਕਰਦਿਆਂ ਡਿਪਟੀ ਕਮਿਸ਼ਨਰ ਪਟਿਆਲਾ ਸ਼ੌਕਤ ਅਹਿਮਦ ਅਤੇ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਨੇ ਵੈਬ ਨਿਊਜ਼ ਚੈਨਲ Rajpura khabarnama ਨਾਲ ਜਾਣਕਾਰੀ ਸਾਂਝੀ ਕਰਦਿਆਂ ਕੀ ਕਿਹਾ।
ਸਰ, ਸੁਰੱਖਿਆ ਪ੍ਰਬੰਧਾਂ ਬਾਰੇ ਜਾਣਕਾਰੀ ਦਿਓ ਜਿਹੜੇ ਤੁਸੀਂ ਕੀਤੇ ਨੇ।
ਬਿਲਕੁਲ ਮੁਕੰਮਲ ਸੁਰੱਖਿਆ ਪ੍ਰਬੰਧ ਨੇ ਜੀ, ਸਾਰੇ ਡੀਐਸਪੀ, ਐਸਪੀ, ਐਸਐਚਓ ਸਾਰੇ ਬਾਹਰ ਨੇ ਤੇ ਬਿਲਕੁਲ ਪੀਸਫੁਲ ਪੋਲਿੰਗ ਚੱਲ ਰਹੀ ਹੈ ਤੇ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੀ ਇਨ ਪਾਲਣਾ ਕੀਤੀ।
ਠੀਕ ਹੈ ਜੀ। ਜੀ। ਠੀਕ ਹੈ, thank.
ਪਟਿਆਲੇ ਦੇ ਵਿੱਚ।
ਇਹ ਤੁਸੀਂ ਦੇਖ ਵੀ ਰਹੇ ਹੋ ਕਿ ਮੈਂ ਮੈਨੂੰ ਲੱਗਦਾ ਕਿ ਵੀਹ ਇੱਕ ਬੂਥ ਜਿਹੜਾ ਹੈਗਾ ਮੈਂ ਚੈੱਕ ਕਰਕੇ ਆ ਗਿਆ ਤੇ ਸਾਰੀ ਥਾਵਾਂ ਤੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਸ਼ੇਡ ਦਾ, ਪਾਣੀ ਪਾਣੀ ਦਾ, ਸ਼ਰਬਤ ਦਾ ਸਾਰੀ ਥਾਵਾਂ ਤੇ ਇੰਤਜ਼ਾਮ ਕੀਤਾ ਹੈ ਤੇ ਮੈਂ ਖੁਸ਼ ਹੋਇਆ ਇਸ ਵਾਰੀ। ਦੇਖੋ, ਆਪਾਂ ਇੱਕ ਆਪਣਾ ਜਿਹੜਾ ਵੈਬਕਾਸਟਿੰਗ ਦਾ ਕੰਟਰੋਲ ਰੂਮ ਬਣਾਇਆ, ਉੱਥੇ ਨੌਵੀਂ ਤੇ ਬਾਰ੍ਹਵੀਂ ਜਮਾਤ ਦੇ ਜਿਹੜੇ ਬੱਚੇ ਹੈਗੇ ਆ, ਦੋ ਸੌ ਬੱਚੇ, ਉਹ ਸਾਰੇ ਬੂਥ ਤੇ ਨਜ਼ਰ ਰੱਖੇ ਹੋਏ ਨੇ। ਤੇ ਹੁਣ ਇੱਥੇ ਵੀ ਤੁਸੀਂ ਦੇਖੋ ਕਿ ਸਾਰਾ ਜਿਹੜਾ ਹੈਗਾ ਪਾਣੀ ਦਾ ਇੰਤਜ਼ਾਮ, ਮੈਂ ਦੂਜੇ ਇੱਥੇ ਅਲੀਪੁਰ ਗਿਆ, ਉੱਥੇ ਵੀ ਕਾਫੀ ਸਾਰੇ ਬੱਚੇ ਸੀਗੇ। ਇਸ ਤੋਂ ਪਹਿਲਾਂ ਇੱਕ ਹੋਰ ਬੂਥ ਤੇ ਗਿਆ, ਉੱਥੇ ਵੀ ਸਾਰੇ ਜਿਹੜਾ ਰਿਆਨ ਵਾਲਾ ਸੀਗਾ, ਉੱਥੇ ਵੀ ਸਾਰੇ ਬੱਚੇ। ਤੇ ਇਹ ਬਹੁਤ ਵਧੀਆ ਗੱਲ ਹੈਗੀ ਹੈ। ਜਿਹੜੀ ਟੀਮ ਹੈਗੀ ਹੈ ਇੱਥੇ ਆਪਣੀ ਸਵੀਪ ਦੀ ਟੀਮ ਹੈਗੀ ਹੈ, ਪ੍ਰਿੰਸੀਪਲ ਸਾਹਿਬ ਹੈਗੇ ਆ, ਇਹਨਾਂ ਨੂੰ ਆਪਾਂ ਕਿਹਾ ਸੀਗਾ ਕਿ ਆਪ ਇੱਕ ਯੂਨੀਕ ਬੂਥ ਵੀ ਬਣਾਈਏ ਪੂਰੇ ਇੱਕ ਪਟਿਆਲਾ ਵਿੱਚ, ਜਿਹੜਾ ਕਿ ਸਾਰੇ ਲੋਕਾਂ ਨੂੰ ਲੋਕਾਂ ਨੂੰ ਆਕਰਸ਼ਿਤ ਕਰੇ। ਤੇ ਇਹ ਸਾਰੇ ਬੱਚਿਆਂ ਨੇ, ਸਵੀਪ ਟੀਮ ਨੇ, ਪ੍ਰਿੰਸੀਪਲ ਸਾਹਿਬ ਨੇ ਵਧੀਆ ਮਿਹਨਤ ਕੀਤੀ ਹੋਈ ਹੈ ਕਿ ਇਸ ਇਸ ਬੂਥ ਨੂੰ ਨਿਖਾਰ ਕੇ ਲਿਆਈਏ ਤੇ ਪਬਲਿਕ ਦੇ ਸਾਹਮਣੇ ਜਿਹੜਾ ਇਹਨੂੰ ਪੇਸ਼। ਹਰ ਥਾਂ ਤੇ ਤੁਸੀਂ ਵੇਖਿਆ ਹੋਣਾ ਕਿ ਹਰ ਥਾਂ ਤੇ ਜਿੱਥੇ ਵੀ ਸਾਨੂੰ ਕੋਈ ਬਜ਼ੁਰਗ ਜਿਹੜਾ ਹੈਗਾ ਉਹ ਰਿਕੁਐਸਟ ਕਰਦਾ ਹੈ, ਉੱਥੇ ਵੀਲ ਚੇਅਰ ਵੀ ਹੈਗਾ, ਵੋਲੰਟੀਅਰ ਵੀ ਹੈਗਾ ਕਿ ਉਹਨੂੰ ਹੈਲਪ ਵੀ ਕਰੇ, ਤੇ ਜੇ ਕਿਸੇ ਨੂੰ ਘਰ ਤੋਂ ਵੀ ਲਿਆਣਾ ਹੈ ਉਹਦੇ ਵਾਸਤੇ ਵੀ ਗੱਡੀ ਦਾ ਇੰਤਜ਼ਾਮ ਆਪਾਂ ਕੀਤਾ, ਹਰ ਇੱਕ ਚੀਜ਼ ਦਾ ਇੰਤਜ਼ਾਮ ਕੀਤਾ, ਕਿਸੇ ਨੂੰ ਵੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਹੁਣ ਸਮਾਂ ਹੈਗਾ, ਬਹੁਤ ਸਮਾਂ ਹੈ, ਤੇ ਘਰੋਂ ਆ ਜਾਓ ਤੇ ਇਸ ਵਾਰ ਜ਼ਰੂਰ ਵੋਟ ਪਾਓ।
ਅਸੀਂ ਆਂਗਨਵਾੜੀ ਵਰਕਰ ਆਏ ਤੇ ਕਿ ਕਿਸੇ ਨੂੰ ਕੋਈ ਦਿੱਕਤ ਨਾ ਆ ਜਾਏ, ਜਿਵੇਂ ਕਿਸੇ ਨੂੰ ਚੱਕਰ ਆ ਕੇ ਗਰਮੀ ਕਾਰਨ ਬਿਮਾਰ ਹੋ ਜਾਂਦੇ, ਉਸ ਲਈ ਆਸ਼ਾ ਵਰਕਰ ਤੇ ਆਂਗਣਵਾੜੀ ਵਰਕਰ ਦੀ ਡਾਕਟਰਾਂ ਦੇ ਥਰੂ ਡਿਊਟੀ ਲਾਈ ਗਈ ਹੈ।
ਇਹ ਹਰ ਪੋਲਿੰਗ ਬੂਥ ਤੇ ਲੱਗੀ ਹੋਈ ਹੈ?
ਹਾਂਜੀ ਹਾਂਜੀ।
ਕੋਈ ਇੱਥੇ ਅੱਜ ਪੇਸ਼ੈਂਟ ਆਇਆ ਇਦਾਂ ਦਾ ਗਰਮੀ ਕਾਰਨ ਜਿਹਨੂੰ?
ਹਾਂਜੀ ਸਰ, ਦੋ ਪੇਸ਼ੈਂਟ ਆਏ ਆ ਜਿਨ੍ਹਾਂ ਨੂੰ ਓ ਆਰ ਐਸ ਦਾ ਘੋਲ ਦਿੱਤਾ ਗਿਆ, ਉਹ ਚੱਕਰ ਜਿਹੇ ਆ ਰਹੇ ਸੀ ਉਹਨਾਂ ਨੂੰ ਤੇ ਪੈਰਾਸੀਟਾਮੋਲ।
ਹੂੰ ਕੀ ਕੀ ਮੈਡੀਸਨ ਨੇ ਤੁਹਾਡੇ ਕੋਲ ਇੱਥੇ?
ਮੈਡੀਸਨ ਸਰ ਸਾਡੇ ਕੋਲ ਇੱਕ ਤਾਂ ਹੈਗੀ ਓ ਆਰ ਐਸ ਦਾ ਘੋਲ ਤੇ ਪੈਰਾਸੀਟਾਮੋਲ, ਸੈਵਲੋਨ, ਬੈਂਡੇਜ।
ਮੇਨਲੀ ਗਰਮੀ ਤੋਂ ਬਚਾਅ ਲਈ ਤੁਸੀਂ ਕਰ ਰਹੇ ਹੋ।
ਮੈਂ।
ਜੀ ਪ੍ਰੇਮ ਕੁਮਾਰ,
ਤੁਸੀਂ ਐਜ਼ ਇੱਥੇ ਅੱਜ ਕੀ ਲੱਗੇ?
ਐਜ਼ ਏ ਬੀ ਐਲ ਓ ਜੀ।
ਤੇ ਇਹ ਜਿਹੜੇ ਅੱਜ ਇੱਥੇ ਦੇ ਪ੍ਰਬੰਧਾਂ ਦੇ ਬਾਰੇ ਥੋੜੀ ਜਾਣਕਾਰੀ ਦਿਓ, ਜਿਵੇਂ ਅ, ਬੱਚੇ ਸਕੂਲ ਦੇ ਜਿਹੜੇ ਲੱਗੇ ਹੋਏ ਨੇ, ਪਾਣੀ ਪਿਲਾ ਰਹੇ ਨੇ, ਬੜੇ ਅੱਛੇ ਪ੍ਰਬੰਧ ਨੇ ਵਾਈਟ ਵਾਈਟ ਦਾ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਹਾਂਜੀ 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 ਸਰ, ਇਹ ਗੌਰਮੈਂਟ ਦੀ ਇੰਸਟਰਕਸ਼ਨ ਦੇ ਹਿਸਾਬ ਨਾਲ ਅਸੀਂ ਸਾਰੇ ਪ੍ਰਬੰਧ ਕਰੇ ਹੋਏ ਆ ਜੀ। ਇੱਥੇ ਵਲੰਟੀਅਰਸ ਨੇ, ਸਕੂਲ ਦੇ ਹੀ ਬੱਚੇ ਆ ਜੀ, ਜੋ ਠੰਡੇ ਪਾਣੀ ਦੀ ਛਬੀਲ ਲਗਾ ਰਹੇ ਆ ਜੀ, ਔਰ ਵਲੰਟੀਅਰਸ ਨੂੰ ਬਜ਼ੁਰਗਾਂ ਲਈ ਅੱਛਾ ਪ੍ਰਬੰਧ ਕਰਿਆ ਹੋਇਆ ਜੀ ਪਾਣੀ ਦਾ।
ਗਰਮੀ ਤੋਂ ਬਚਾਅ ਲਈ ਹੋਰ ਕੀ ਪ੍ਰਬੰਧ ਕੀਤੇ ਗਏ, ਜਿਵੇਂ VOTING ਕਰਨ ਲੋਕ ਆ ਰਹੇ ਨੇ?
ਗਰਮੀ ਤੋਂ ਬਚਾਅ ਦੇ ਲਈ ਦੇਖੋ ਜੀ, ਇੱਥੇ ਕੂਲਰ ਲੱਗੇ ਹੋਏ ਆ ਜੀ, ਪੱਖੇ ਲੱਗੇ ਹੋਏ ਆ ਸ਼ਾਨਦਾਰ, ਪਾਣੀ ਵਾਲੇ ਪੱਖੇ ਆ ਜੀ, ਬੜੇ ਮਤਲਬ ਅੱਛੀ ਕੁਆਲਿਟੀ ਦੇ ਹੈ, ਅਤੇ ਪਾਣੀ ਦੀ ਛਬੀਲ ਹੈ, ਟੈਂਟ ਲੱਗੇ ਹੋਏ ਆ ਜੀ, ਸਭ ਕੁਛ ਗੌਰਮੈਂਟ ਦੀ ਤਰਫ ਤੋਂ ਹੀ ਹੈ ਜੀ।
ਇਹ ਹਾਲੇ ਤੱਕ ਕਿੰਨੇ ਪਰਸੈਂਟ VOTING VOTING ਹੋ ਚੁੱਕੀ ਹੈ, ਕੁਛ ਆਈਡੀਆ ਹੈ?
ਨੀਅਰ ਅਬਾਊਟ ਪੱਚੀ ਪਰਸੈਂਟ ਹੋ ਗਈ ਹੈ ਜੀ।